ਭਾਜੀ, ਤੁਸੀਂ ਕਾਲੀਆਂ ਪੱਗਾਂ ਦੀ ਗੱਲ ਕੀਤੀ, ਤੁਸੀਂ ਇੱਕ ਗੱਲ ਸਾਰੀ ਸੰਗਤ ਨੇ ਨੋਟ ਕੀਤੀ ਹੋਣੀ ਹੈ ਵੀ ਅਕਾਲ ਤਖਤ ਦੇ ਸਾਹਮਣੇ ਧਾਮੀ ਦੀ ਫੌਜ ਬੈਠੀ ਸੀ ਅਗਲੇ ਪਾਸੇ।
ਹੂੰ।
ਉਹ ਭਾਜੀ ਇੱਕ ਬੜੀ ਚਲਾਕੀ ਤੇ ਮੱਕਾਰੀ ਅੱਖਰ ਜੇ ਵਰਤਿਆ ਜਾਏ ਉਹ ਵੀ ਛੋਟਾ ਹੈ, ਮੱਕਾਰੀ। ਅਕਾਲ ਤਖਤ ਦੇ ਸਾਹਮਣੇ ਧਾਮੀ ਨੇ ਆਪਣੀ ਫੌਜ ਬਿਠਾ ਦਿੱਤੀ ਤੇ ਅਕਾਲ ਤਖਤ ਦੇ ਅੰਦਰ ਧੁੰਮੇ ਦੀ ਫੌਜ ਬਹਿ ਗਈ।
ਹੂੰ
ਹੂੰ।
ਏਦਾਂ ਹੀ ਹੋਈ ਨਾ?
ਬਿਲਕੁਲ।
ਹਾਂਜੀ, ਏਦਾਂ ਹੀ ਹੋਈ।
ਏਦਾਂ ਹੀ ਭਾਜੀ, ਬਿਲਕੁਲ ਏਦਾਂ ਹੀ, ਏਦਾਂ ਹੀ।
ਪਰ ਗੁਰੂ ਦਾ ਵਰਤਾਰਾ ਵੇਖੋ ਭਾਜੀ, ਗੁਰੂ ਦਾ ਵਰਤਾਰਾ ਇਹ ਹੋਇਆ ਵੀ ਬਾਬਾ ਦੀਪ ਸਿੰਘ ਜੀ ਦੀ ਰੂਹ ਗੜਗੱਜ ਚ ਪ੍ਰਵੇਸ਼ ਕਰ ਗਈ।
ਹੂੰ।
ਉਹ ਇਹਨਾਂ ਦੋਹਾਂ ਦੋਹਾਂ ਦੀ ਫੌਜ ਦੇ ਵਿੱਚੋਂ ਲੰਘ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਆਪਣਾ ਸੀਸ ਭੇਟ ਕਰਤਾ ਉਹਨੇ।
ਹੂੰ
ਏਦਾਂ ਹੀ ਹੋਈ ਜੀ, ਮੈਂ ਕੋਈ ਅਤਕਥਨੀ ਤੇ ਨਹੀਂ ਕਹਿ ਰਿਹਾ
ਬਿਲਕੁਲ ਬਿਲਕੁਲ ਇਦਾਂ ਹੀ।
ਨਹੀਂ, ਬਿਲਕੁਲ ਏਦਾਂ ਹੀ ਹੋਈ ਭਾਜੀ, ਇਹੀ ਸੱਚ ਆ।
ਭਾਜੀ। ਤੂੰ ਧਾਮੀ ਦੀ ਫੌਜ ਬੈਠੀ ਸੀ ਅਕਾਲ ਤਖਤ ਦੇ ਬਾਹਰ। ਦੇਖੋ ਇੰਨੀ ਗੱਲ ਵੇਖੋ ਇਹਨਾਂ ਨੂੰ ਸੀ ਵੀ ਉੱਥੇ ਸੰਗਤ ਹੋਰ ਬੈਠੇ ਹੀ ਨਾ, ਲਾਗੇ ਹੀ ਨਾ ਲੱਗੇ।
ਹੂੰ
ਉਹਨਾਂ ਨੇ ਗੁਰੂ ਖਾਲਸੇ ਨੂੰ ਗੁਰੂ ਖਾਲਸੇ ਨੂੰ ਅਕਾਲ ਤਖਤ ਦੇ ਵਿਹੜੇ 'ਚ ਤੇ ਅਕਾਲ ਤਖਤ ਦੇ ਅੰਦਰ ਤੋਂ ਦੂਰ ਰੱਖਿਆ। ਇਦਾਂ ਹੀ ਆ ਜੀ।
ਹੁਣ ਜੀ ਜੇ ਮੈਂ ਜੇ ਮੈਂ ਕਹਾਂ ਕਿ ਮੀਣੇ ਤੇ ਮਸੰਦ, ਮੀਣੇ ਅੰਦਰ ਤੇ ਮਸੰਦ ਬਾਹਰ ਬੈਠੇ ਸੀ, ਕੋਈ ਅਤਕਥਨੀ ਨਹੀਂ ਹੋਣੀ।
ਬਿਲਕੁਲ
ਨਹੀਂ, ਪ੍ਰਿਥੀ ਚੰਦ ਪ੍ਰਿਥੀ ਚੰਦ ਅੰਦਰ ਬੈਠਾ ਸੀ ਤੇ ਰਾਮ ਰਾਈਏ ਥੱਲੇ ਸਾਹਮਣੇ ਬੈਠੇ ਸੀ। ਕਹਿੰਦੇ ਨਹੀਂ, ਗੁਰੂ ਨੂੰ ਨਹੀਂ ਬਹਿਣ ਦੇਣਾ, ਗੁਰੂ ਦੀ ਨਾ ਨਾ ਅਸੀਂ ਗੁਰੂ ਦੀ ਗੱਲ ਸੰਗਤ ਤੱਕ ਜਾਣ ਦੇਣੀ ਆ ਤੇ ਨਾ ਸੰਗਤ ਨੂੰ ਗੁਰੂ ਤੱਕ ਜਾਣ ਦੇਣਾ ਆ। ਇਹ ਸਾਡੀ ਬੇਨਤੀ ਆ ਇਹਨਾਂ ਧਿਰਾਂ ਨੂੰ ਵੀ ਕੁਝ ਰੇ ਕੁਝ ਕੁਝ ਸ਼ਰਮ ਕਰਨੀ ਚਾਹੀਦੀ ਸਾਨੂੰ ਭਾਜੀ, ਜਿਹੋ ਜਿਹਾ, ਕਿਉਂਕਿ ਉਸ ਵੇਲੇ ਸਾਰੀ ਦੁਨੀਆ ਵੇਖ ਰਹੀ ਸੀ ਸਾਨੂੰ ਵੀ ਅਸੀਂ ਕਿੰਨੇ ਕੁ ਜ਼ਿੰਮੇਵਾਰ ਆ। ਸਾਰੀ ਕੌਮ ਮਰਵਾਉਣ ਤੋਂ ਬਾਅਦ ਚਾਰ ਅੱਖਰ ਹੀ ਬੋਲਣੇ ਸੀ ਨਾ ਇਹਨੇ ਗੜਗੱਜ ਨੇ, ਤੇ ਇਕਤਾਲੀ ਸਾਲ ਬੋਲੇ ਹੀ ਆ ਭਾਜੀ। ਆਹ ਇਕਤਾਲੀਵਾਂ ਸਾਲ ਆ, ਅੱਜ ਤੋਂ ਚਾਲੀ ਸਾਲ ਪਹਿਲਾਂ ਤਾਂ ਇਹਨਾਂ ਦੇ ਜਥੇਦਾਰ ਹੀ ਲੱਗਦੇ ਸੀ। ਟੋਟਲ ਜਥੇਦਾਰ ਇਹਨਾਂ ਦੀ ਇਹਨਾਂ ਦੇ ਸੀ, ਇਹ ਸੰਪਰਦਾਈਆਂ ਦੇ ਸੀ।
ਬਿਲਕੁਲ।
ਉਹ ਜਥੇਦਾਰ ਜਿਨ੍ਹਾਂ ਤੇ ਰਿਸ਼ਵਤਬਾਜ਼ੀ ਦੇ ਦੋਸ਼ ਲੱਗਦੇ ਰਹੇ, ਜਿਨ੍ਹਾਂ ਨੇ ਬਲਾਤਕਾਰੀਆਂ ਨੂੰ ਬਰੀ ਕੀਤਾ, ਜਿਨ੍ਹਾਂ ਨੇ ਗੁਰਮਤ ਦਾ ਘਾਣ ਕੀਤਾ, ਜਿਨ੍ਹਾਂ ਨੇ ਬਿਨਾਂ ਪੁੱਛਿਆਂ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਨੂੰ ਵਿਗਾੜਨ ਦਾ ਕੋਸ਼ਿਸ਼ ਕੀਤਾ, ਜਿਨ੍ਹਾਂ ਨੇ ਸ਼੍ਰੀ ਹਰਿਮੰਦਰ ਸਾਹਿਬ 'ਚ ਅੰਦਰ ਜਿਹੜੀ ਚਿਰਾਂ ਤੋਂ ਚੱਲਦੀ ਆ ਰਹੀ ਮਰਿਆਦਾ ਨੂੰ ਤੋੜਨ ਦਾ ਯਤਨ ਕੀਤਾ, ਉਹ ਚਾਲੀ ਸਾਲ ਤਾਂ ਦਿੰਦੇ ਰਹੇ ਭਾਜੀ, ਸਾਰੇ ਸੰਦੇਸ਼ ਦਿੰਦੇ ਰਹੇ। ਕਿਸੇ ਨੂੰ ਕੋਈ ਇਤਰਾਜ਼ ਸੀ?
ਹੂੰ
ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ। ਪਰ ਅੱਜ ਜਦੋਂ ਮਾੜਾ ਜਿਹਾ ਇਹਨਾਂ ਨੂੰ ਸਿੱਖਾਂ ਤੋਂ ਨਫ਼ਰਤ ਦੇਖੋ ਕਿੰਨੀ ਹੈ ਭਾਜੀ। ਇਸ ਧਿਰ ਨੂੰ ਅਸਲ ਵਿੱਚ ਇਹਨਾਂ ਨੂੰ ਸਿੱਖਾਂ ਤੋਂ ਤੇ ਸਿੱਖੀ ਤੋਂ ਨਫ਼ਰਤ ਆ।
ਮੈਂ ਮਾਨ ਸਾਹਿਬ ਨੂੰ ਕੱਲ ਸੁਣਿਆ ਭਾਜੀ, ਮੈਂ ਮਾਫੀ ਚਾਹੁੰਦਾ, ਥੋੜੀ ਗੱਲ ਲੰਬੀ ਹੋ ਜਾਣੀ ਆ। ਮੈਂ ਮਾਨ ਸਾਹਿਬ ਨੂੰ ਸੁਣਿਆ, ਮਾਨ ਸਾਹਿਬ ਕਹਿ ਰਹੇ ਸੀ ਵੀ ਰੂੜੀਵਾਦੀ ਬੰਦੇ ਆਏ ਤੇ ਤਖਤ ਤੇ ਕਬਜ਼ਾ ਕਰਕੇ ਬਹਿ ਗਏ।
ਕੋਈ ਨਹੀਂ, ਕੋਈ ਨਹੀਂ, ਕਰੋ ਭਾਜੀ।
ਸਰਦਾਰ ਸਿਮਰਨਜੀਤ ਸਿੰਘ ਮਾਨ, ਪਰ ਕਹਿੰਦਾ ਉਹ ਕਹਿੰਦੇ ਮਾਨ ਸਾਹਿਬ ਵੀ ਗੜਗੱਜ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਆ, ਪੂਰੀ ਨਿਭਾਈ ਆ, ਤਨ ਦੇਹੀ ਨਾਲ ਨਿਭਾਈ ਆ।